ਪਰਨਾ ਬੰਨ, ਛੇਤੀ ਕਰ। ਆਹ ਉੱਥੇ ਪਰਨਾ ਬੰਨ।
ਵਿਚਾਰੇ ਤੇ ਸੱਟ ਲਾਈ ਗਰੀਬ ਦੇ ਤੁਸੀਂ। ਮਿਹਨਤੀ ਬੰਦਾ ਤੁਹਾਡੇ ਮਗਰ ਲਾ ਕੇ ਕੋਈ ਮਿਹਨਤ ਕੋਈ ਦਿਹਾੜੀ ਕਰਨੀ ਜਾਣਦੇ, ਤੁਹਾਡੇ ਤੋਂ ਡਰਦਾ।
ਪਰਨਾ ਚਲੋ ਬੰਨ ਪਰਨਾ।
ਬੰਦਾ ਵੀਰ ਮੇਰਾ ਲੱਕ
ਲੱਕ ਮਾਰ ਦੇਣਾ
ਤੈਨੂੰ। ਤੈਨੂੰ ਕੋਈ ਆਖਿਆ ਨਹੀਂ ਹੋਏ।
ਕੁੜੀ ਨੂੰ ਯਾਰ ਤੁਹਾਡੀ ਨੂੰ।
ਮਾਰਿਆ ਵੀਰ ਲੱਕ ਤੇ। ਕਿਹੜਾ ਪਿੰਡ ਕੋਈ? ਕਿਹੜਾ ਪਿੰਡ? ਕੁਝ ਆਖਿਆ ਨਹੀਂ ਆ ਕੁੜੀ ਆ ਕਿਹੜੇ ਕਿਹੜੇ ਦਾਤਰ ਲਈ ਫਿਰਦੇ ਆ ਰੇਤੀ।
ਮੈਂ ਨਾ ਮੈਨੂੰ ਅੱਜ ਪੰਜਵਾਂ ਦਿਨ ਹੋ ਗਿਆ ਮੈਂ
ਉਹ ਤੈਨੂੰ ਅਜੇ ਆਖਿਆ ਕੋਈ ਨਹੀਂ, ਨਾ ਕਰ ਏਦਾਂ, ਤੂੰ ਖਾ ਲੈਣੀ ਓਦਾਂ ਪਖੰਡ ਕਰਦਾ ਉਦਾਂ ਤੇਰੇ ਵਾਸਤੇ ਨਹੀਂ ਤੈਨੂੰ ਦੱਸ ਦੇਣਾ। ਆਖਿਆ ਤੈਨੂੰ ਕੋਈ ਨਹੀਂ ਅਜੇ।
ਲੁੱਟਣ ਦੇ ਗਰੀਬ ਮੋਟਰਸਾਈਕਲ ਵਾਲੇ।
ਬੰਨ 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 ਵਾਲ ਬੰਨ ਤੇਰਾ ਵੇਖਣ ਲੋਕੀ ਨਾਲੇ।
ਵਾਲ ਬੰਨ।
ਅਣੇ ਕੋਈ ਪਤਾ ਲੱਗਦਾ ਕਿੱਥੋਂ ਦੇ ਆ? ਆ ਵਿਖਾ ਮੂੰਹ ਓਏ।
ਲੱਕ ਤੋੜ ਦੇਣਾ ਤੇਰਾ।
ਆ ਪਤਾ ਲੱਗਦਾ ਕੋਈ ਤੁਹਾਨੂੰ?
ਪਤਾ ਲੱਗੂਗਾ।
ਹੈ ਕੋਈ ਪਛਾਣ ਚ?
ਆਏ ਨਾ ਗੱਡੀ ਨੂੰ ਉਹਨੂੰ ਲੈ ਗਏ ਲੁੱਟ ਕੇ।
ਸਾਈਕਲ ਨਹੀਂ ਅਜੇ ਤੈਨੂੰ ਕੁੜੀਆਂ ਪਖੰਡੀ ਆਖਿਆ ਕੋਈ ਨਹੀਂ ਤੈਨੂੰ, ਪਰ ਕੋਈ ਸ਼ਰਮ ਕਰੋ ਕੋਈ, ਉਹ ਮਿਹਨਤੀ ਬੰਦਾ ਦਿਹਾੜੀਦਾਰ ਜਿਹੜਾ ਸੌ ਰੁਪਇਆ ਲੁੱਟਿਆ ਜੇ।
ਦਾਤਰਾ ਕਰੇ ਬਾਜੀ ਦਾ।
ਮਾਰਿਆ ਵਿਚਾਰੇ ਦੇ, ਮਾਰਿਆ
ਨਾ ਨਾ, ਫਿਰ ਵੀ ਚੰਗਾ ਰਿਹਾ ਜਿਹੜਾ ਮੈਂ ਨਾਲ ਚੱਲ ਗਿਆ ਤੂੰ।
ਮੈਂ ਗਾੜੀ ਹੱਥ ਕੀਤਾ।
ਤੈਨੂੰ ਵੇਖ ਲਾ, ਘਰੋਂ ਮੈਂ ਨਿਕਲ ਗਿਆ, ਮੈਨੂੰ ਸ਼ੱਕ ਪੈ ਗਿਆ ਵੀ ਜਿਵੇਂ ਬੰਦੇ ਗਲ ਪਏ ਆ।
ਉਹ ਮੈਂ ਨਾ ਇੱਕ ਮੈਂ ਵੇਖਿਆ ਇੱਥੇ ਖਲੋਂਦੇ ਵੀ ਨਹੀਂ ਬੰਦੇ, ਜਾਂ ਖਲੋਣਾ ਚਾਹੀਦਾ ਬੰਦੇ ਦਾ। ਗੱਡੀ ਖਿਲਾਰੀ ਕੋਈ ਗੱਲ ਨਹੀਂ, ਜਦੋਂ ਬੰਦਾ ਆਖਣ ਡਿਆ ਤੇ।
ਮੂੰਹ ਤਾਂ ਕਰ, ਤਾਂ ਕਰ ਮੂੰਹ।
ਉਹਨੂੰ ਵੱਜੀ ਤਾਂ ਕੋਈ ਨਹੀਂ।
ਉਹ ਨਹੀਂ ਨਹੀਂ, ਉਹ ਵੱਜੀਆਂ ਵੱਜੀਆਂ ਅੱਗੇ।
ਨਹੀਂ, ਉਹਨੂੰ ਨਹੀਂ ਵੱਜੀਆਂ, ਇਹਨੂੰ ਵੱਜੀਆਂ ਵਿਚਾਰੇ ਨੂੰ।
ਆਹ ਗਰੀਬ
ਵਿਚਾਰਾ ਤਾਂ ਦੋ ਚ ਕੋਈ ਵੀ ਨਹੀਂ ਆ।
ਦਾਤਰ ਮਾਰਿਆ।
ਹਾਂ, ਬੋਲ ਫਿਰ ਇੱਦਾਂ ਬੋਲ।
ਆ ਉਹਦਾ ਨਾਮ
ਆ ਵੀਰ ਨੇ ਤਾਂ ਕੋਈ ਬੋਲਿਆ ਬਾਲਿਆ ਨਹੀਂ ਨਾਲ, ਇਸ ਤਰ੍ਹਾਂ ਫੜਨਾ ਚਾਹੀਦਾ ਕਿਸੇ ਨੂੰ। ਕੱਲ ਨੂੰ ਤੁਹਾਡੀ ਵੀ ਵਾਰੀ ਆਉਣੀ ਆ।
ਤਰਸੇਮ ਪਿੰਡ।